ਟੌਪ ਦੇ ਆ, ਹਨਾ? ਤੇ ਲਵਪ੍ਰੀਤ, ਫਿਰ ਘੱਟੋ ਘੱਟ ਡਿਮਾਂਡ ਫਿਰ ਕੀ ਆ ਵੀਰ?
ਅੱਜ ਡਿਮਾਂਡ ਘੱਟ ਤੋਂ ਘੱਟ 14,000 ਰੁਪਿਆ ਬਾਈ।
ਘੱਟੋ ਘੱਟ 14,000 ਰੁਪਿਆ ਹੈ।
14,000 ਰੁਪਿਆ।
ਠੀਕ ਹੈ। ਇੱਕ 35-36 ਕਿਲੋ ਦੁੱਧ ਦੇ ਰਿਕਾਰਡ ਵਾਲੀ ਤੁਹਾਨੂੰ ਵੈੜ ਵਿਖਾ ਦਿੰਨੀ ਆ, ਪੂਰੇ ਥਣ ਲੇਵੇ ਦੀ ਓਕੇ ਦੀ ਰਿਪੋਰਟ ਹੈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਦੋਸਤੋ, ਜਿਹੜੀ ਅੱਜ ਦੀ ਇਹ ਆਪਾਂ ਵੀਡੀਓ ਬਣਾਉਣ ਲੱਗੇ ਆ, ਪਿੰਡ ਇਹ ਆ ਗਿਆ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈ ਨੂੰ ਪੈਂਦੀ ਆ ਬਾਘਾ ਪੁਰਾਣਾ। ਬਾਈ ਲਵਪ੍ਰੀਤ ਦੇ ਫਾਰਮ ਤੇ ਪਹੁੰਚੇ ਆ। ਅੱਜ ਦੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਨਗ ਆਪਾਂ ਦਿਖਾਵਾਂਗੇ ਖੀਰੀਆਂ ਵੱਛੀਆਂ ਦੇ ਪੂਰੇ ਟੌਪ ਦੇ, ਤੇ ਤਿੰਨ ਚਾਰ ਗਾਵਾਂ ਦਿਖਾਵਾਂਗੇ ਆਪਾਂ ਸੂਈਆਂ ਵੀਆਂ ਤੇ ਵਿੱਚ ਗੱਭਣਾਂ। ਸਾਰੀ ਡਿਟੇਲ ਆਪਾਂ ਲਵਪ੍ਰੀਤ ਤੋਂ ਲਵਾਂਗੇ, ਗੱਲਬਾਤ ਬਾਈ ਦੇ ਨਾਲ ਕਰਾਉਣੇ ਆ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197, ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਸਾਰੀ ਗੱਲਬਾਤ ਆਪਾਂ ਵੀਰ ਤੋਂ ਲੈਨੇ ਆ, ਕਰਾਉਨੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਲਵਪ੍ਰੀਤ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਹੈ, ਠੀਕ ਹੈ ਬਾਈ।
ਲਵਪ੍ਰੀਤ, ਆਪਣਾ ਐਡਰੈਸ ਕਨਫਰਮ ਕਰ ਦੇ।
ਨਾਮ ਮੇਰਾ ਬਾਈ ਲਵਪ੍ਰੀਤ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਬਾਈ।
ਠੀਕ ਹੈ ਜੀ।
ਨੇੜੇ ਸ਼ਹਿਰ ਭਗਤਾ ਭਾਈ ਕਾ, ਬਾਜਾਖਾਨਾ ਤੇ ਬਰਗਾੜੀ ਪੈਂਦਾ।
ਬਰਗਾੜੀ।
ਹਾਂਜੀ।
ਤੇ ਜਿਹੜਾ ਬਾਜਾਖਾਨਾ ਤੋਂ ਬਰਨਾਲਾ ਭਗਤਾ ਰੋਡ ਜਾਂਦਾ, ਉਹ ਬਾਈ ਦੇ ਘਰ ਤੋਂ 2-2.5 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ।
ਹਾਂ, 2.5 ਕਿਲੋਮੀਟਰ ਆਪਣੇ ਘਰ। ਹਾਂਜੀ, ਹਾਂਜੀ।
ਤੇ ਲਵਪ੍ਰੀਤ, ਫਿਰ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆ ਵੀਰੇ ਆਪਣੇ ਕੋਲ?
ਅੱਜ ਆਪਣੇ ਕੋਲ ਤਿੰਨ ਵੱਛੀਆਂ ਤੇ ਚਾਰ ਗਾਈਆਂ ਬਾਈ।
ਤਿੰਨ ਖੀਰੀਆਂ ਵੱਛੀਆਂ ਤੇ ਤਿੰਨ ਹੈਗੀਆਂ ਗਾਵਾਂ, ਹੈ ਨਾ?
ਚਾਰ, ਚਾਰ।
ਚਾਰ ਗਾਵਾਂ।
ਹਾਂ।
ਠੀਕ ਹੈ। ਤੇ ਲਵਪ੍ਰੀਤ, ਫਿਰ ਇਹ ਆਪਣਾ ਦੱਸ ਫਿਰ ਕਿੱਧਰਲੇ ਪਾਸੋਂ ਕਰੀਏ ਸ਼ੁਰੂ ਵੀਰੇ?
ਜਿੱਧਰੋਂ ਤੁਹਾਡੀ
ਵੱਛੀਆਂ ਹੀ ਵਿਖਾਉਂਦੇ ਆ, ਆਹ ਵੱਛੀ ਵਿਖਾਉਂਦੇ ਆਪਾਂ।
ਹਾਂ।
ਵਾਈਟ ਕਲਰ ਦੇ ਵਿੱਚ ਆ ਤੇ ਬਹੁਤ ਸੋਹਣੀ ਵੱਛੀ ਹੈ। ਤੇ ਲਵਪ੍ਰੀਤ, ਕੀ ਡਿਟੇਲ ਆ ਜੀ, ਕਿੰਨੀ ਉਮਰ ਆ ਵੀਰੇ?
ਬੇਅੰਤ, ਇਹ ਵੱਛੀ ਦੀ ਉਮਰ ਆ ਬਾਈ 6 ਮਹੀਨੇ ਤੇ 24 ਦਿਨਾਂ ਦੀ।
6 ਮਹੀਨੇ ਤੇ 24 ਦਿਨ ਉਮਰ ਆ ਵੱਛੀ ਦੀ, ਹੈਂ?
ਹਾਂਜੀ, ਹਾਂਜੀ।
ਠੀਕ ਹੈ। ਤੇ ਇਹਦਾ ਪਤਾ ਵੀਰੇ ਕਿਹੜੇ ਰਿਕਾਰਡ ਦੀ, ਕਿਹੜੇ ਸੀਮਨ ਦੀ ਇਹ?
ਇਹ ABS ਦੇ ਸੀਮਨ ਦੀ ਦੱਸੀ ਸੀ ਉਹਨਾਂ ਨੇ।
ਠੀਕ ਹੈ।
ਜਮਾਂਦਰੂ ਸਿੰਗ ਨਹੀਂ ਆਏ ਵੱਛੀ ਦੇ ਇਹਦੇ।
ਠੀਕ ਹੈ, ਜਮਾਂਦਰੂ ਸਿੰਗ ਵੀ ਨਹੀਂ ਆਏ?
ਹਾਂ।
ਲਓ ਵੀ ਮਿੱਤਰੋ, ਇਹਦੇ ਦੂਜਾ ਸੀਮਨ ਹੈ, ਬਹੁਤ ਚੰਗਾ। ਬਾਈ ਕਹਿੰਦਾ ਵੀ ਜਮਾਂਦਰੂ ਠੀਕ ਹੈ।
ਇੰਪੋਰਟਡ ਟੀਕੇ ਦੀ ਵੱਛੀ ਆ ਬਾਈ।
ਤੇ ਇਹਦਾ ਕੋਈ ਮਦਰ ਰਿਕਾਰਡ ਵੀਰੇ?
ਇਹਦੀ ਮਾਂ ਦਾ ਰਿਕਾਰਡ ਸੀਗਾ ਬਾਈ 34-35 ਲੀਟਰ ਦਾ।
34-35 ਲੀਟਰ ਦਾ।
ਹਾਂ।
ਠੀਕ ਹੈ ਵੀਰੇ, ਲਿਆ ਖੋਲ ਲਿਆ ਕਰਾਂ ਦੀ, ਤੋਰਾ ਤਾਰਾ ਕਰਾਈਏ ਚੈੱਕ। ਲਓ ਵੀ ਸੱਜਣੋ, ਮਾਰੋ ਕਰਾਂ ਦੀ ਨਿਗਾਹ।
ਬਾਈ ਫੇਸ ਕੁਆਲਿਟੀ ਚੈੱਕ ਕਰਾ ਬੇਅੰਤ, ਬੋਦੀ ਵਾਲੀ ਵੱਛੀ ਆ ਬਾਈ।
ਉਮਰ ਆ ਤੇ ਬਾਈ ਕਹਿੰਦਾ ਨਾ ਸਿੰਗ ਵੀ ਨਹੀਂ ਆਏ।
ਹਾਂ, ਲੈ।
ਵੀ ਜਮਾਂਦਰੂ ਸਿੰਗ ਠੀਕ ਹੈ।
ਚੈੱਕ ਕਰ ਲਿਆ ਕੇ ਯਾਰ, ਹਾਂ।
ਲੈ ਚੱਲ ਵੀਰੇ ਪਰਾਂ ਨੂੰ। ਵਾਈਟ ਕਲਰ ਦੇ ਵਿੱਚ ਆ ਗਈ, ਬਹੁਤ ਸੋਹਣੀ ਵੱਛੀ ਆ। ਤੇ ਬਾਕੀ ਜਿਹੜਾ ਮਾਂ ਦਾ ਰਿਕਾਰਡ ਆ, ਉਹ ਵੀ ਬਾਈ ਨੇ ਚੰਗਾ ਦੱਸਿਆ। ਚਾਰ ਹੀ ਥਣ ਆ ਗਏ, ਥਣ ਝੋਲੀ ਦੀ ਓਕੇ ਦੀ ਰਿਪੋਰਟ ਆ, ਤੋਰਾ ਤਾਰਾ ਵੀ ਇੱਕ ਨੰਬਰ ਆ।
ਜੇ ਕਿਸੇ ਵੱਛੀ ਦੇ ਫੋੜ ਸ਼ਾਂਕ ਹੋਵੇ, ਵੱਛੀ ਫ੍ਰੀ ਚ ਦੇ ਦਾਂਗੇ ਬਾਈ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਕਿਸੇ ਵੱਛੀ ਦੇ ਕੋਈ ਫੋੜ ਛਾਂਗ ਵਾਧੂ ਹੋਵੇ ਤੇ ਆਪਾਂ ਵੱਛੀ ਫ੍ਰੀ ਦੇਵਾਂਗੇ, ਯਾਨੀ ਕਿ ਤਸੱਲੀ ਵਾਲਾ ਕੰਮ ਆ ਜਿੰਨਾ ਵੀ ਹੁੰਦਾ।
ਬੇਅੰਤ, ਜਿਹੜੇ ਬੰਦੇ ਤੋਂ ਵੱਛੀ ਲਈ ਆ ਹਨਾ, ਉਹਨਾਂ ਨੇ ਬਹੁਤ ਤਸੱਲੀ ਦਿੱਤੀ ਆ ਬਈ ਇੰਨੀ ਚੰਗੇ ਰਿਕਾਰਡ ਦੀ ਵੱਛੀ ਆ।
ਹਾਂ, ਠੀਕ ਹੈ।
ਹਾਂ।
ਤੇ ਲਵਪ੍ਰੀਤ, ਫਿਰ ਇਹਦੀ ਡਿਮਾਂਡ ਕੀ ਰਹੂ ਵੀਰੇ?
ਇਹਦੀ ਡਿਮਾਂਡ ਬਈ ਜੇ ਕੋਈ ਤਿੰਨੇ ਇਕੱਠੀਆਂ ਲੈਂਦਾ ਵੱਛੀਆਂ ਹਨਾ, ਤੇ 50,000 ਚ 200 ਕਿਲੋਮੀਟਰ ਕਿਰਾਇਆ ਫ੍ਰੀ ਤਿੰਨਾਂ ਦਾ।
ਹਾਂ, ਤਿੰਨੇ ਜੇ ਕੋਈ ਤਿੰਨੇ ਨਾ ਖਰੀਦੂਗਾ ਤੇ ਡਿਮਾਂਡ ਬਾਈ ਕਹਿੰਦਾ ਵੀ ਹੈਗੀ ਆ 50,000 ਰੁਪਈਆ।
ਹਾਂ
ਤੇ ਜੇ ਕੋਈ ਕੱਲੀ ਖਰੀਦੇ, ਮੰਨ ਕੇ ਚੱਲ ਕੋਈ ਕੱਲਾ ਭਰਾ ਪਾਲਣ ਨੂੰ,
ਹਾਂ, ਜੇ ਕੋਈ ਤਿੰਨੇ ਵੱਛੀਆਂ ਖਰੀਦੇ 200 ਕਿਲੋਮੀਟਰ ਕਿਰਾਇਆ ਫ੍ਰੀ ਬਈ।
ਠੀਕ ਹੈ।
ਹਾਂ, ਇਹਦੀ ਡਿਮਾਂਡ ਇਹਦੀ ਕੱਲੀ 14,500 ਰੁਪਿਆ।
ਤੇ ਇਹਦੀ ਡਿਮਾਂਡ ਕੱਲੀ ਦੀ
ਹਾਂ ਬਈ।
14,500 ਰੁਪਈਆ ਡਿਮਾਂਡ ਆ ਸੱਜਣੋ ਕੱਲੀ ਦੀ। ਤੇ ਜੇ ਆਪਾਂ ਬਾਹਲਾ ਹਿਸਾਬ ਕਿਤਾਬ ਜਾਂ ਲਾਈਏ ਤੇ 20-25 ਹਜ਼ਾਰ ਦਾ ਤਾਂ ਦੁੱਧ ਪੀ ਜਾਂਦੀਆਂ ਇਹ ਮਹੀਨੇ ਦਾ।
ਬਈ ਵੇਖੀ ਥਣ ਝੋਲੀ ਚੈੱਕ ਕਰਾ। ਹਾਂ ਬਈ, ਉਹ
ਤੇ ਬਾਈ ਕਹਿੰਦਾ ਵੀ 14,500 ਦੇ ਵਿੱਚ ਪਲੀ ਪਲਾਈ ਵੱਛੀ ਤੁਹਾਨੂੰ ਦੇ ਦੇਣੀ ਹੈ ਨਾ।
ਇਹ ਬਈ ਬੇਅੰਤ ਆਪਣਾ ਹੁਣ ਤਾਂ ਬਾਹਲਾ ਟਾਈਮ ਹੋ ਗਿਆ ਵੀਡੀਓ ਪਵਾਈ ਨਹੀਂ। ਪਹਿਲਾਂ ਵਾਲੀਆਂ ਵੀਡੀਓ ਦੇਖ ਕੇ ਹਨਾ ਬਾਪੂ ਨੇ ਆਪਾਂ ਨੂੰ ਫੋਨ ਲਾਇਆ ਸੀ, ਜਿਹੜੇ ਬੰਦੇ ਲਈ ਸੀ, ਬਜ਼ੁਰਗ ਬੰਦਾ ਸੀ, ਉਹਨੇ ਹੁਣ ਬਾਹਰ ਜਾਣਾ ਯਾਰ ਜਵਾਕਾਂ ਕੋਲੇ, ਤੇ ਮੈਨੂੰ ਫੋਨ ਲਾਇਆ, ਕਹਿੰਦਾ ਯਾਰ ਆਪਾਂ ਵੱਛੀ ਵੇਚਣੀ, ਆਪਾਂ ਜਾ ਕੇ ਲੈ ਲਈ ਬਈ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਠੀਕ ਹੈ ਵੀਰੇ, 14,500 ਰੁਪਏ ਦੇ ਵਿੱਚ ਮਿਲ ਜੂਗੀ ਸੱਜਣੋ ਤੇ 100 ਕਿਲੋਮੀਟਰ ਹੈਗਾ ਕਿਰਾਇਆ ਫ੍ਰੀ।
ਹਾਂ ਹਾਂ, ਤੇ ਇਹਦਾ 100 ਕਿਲੋਮੀਟਰ ਕਿਰਾਇਆ ਫ੍ਰੀ ਬਈ।
ਤੇ 2 ਨੰਬਰ ਤੇ ਵੱਛੀ ਜਿਹੜੀ ਬਲੈਕ ਕਲਰ 'ਚ ਬਹੁਤ ਸੋਹਣੀ ਸਰੀਰ ਦੀ ਬਣਤਰ, ਇਹਦੀ ਕੀ ਡਿਟੇਲ ਆ?
ਹਾਂ ਦੇਖੋ ਜੀ,
ਹਾਂ, ਪਹਿਲਾਂ ਤਾਂ ਥਣ ਝੋਲੀ ਦੇਖੋ, ਗੱਭਣ ਵਾਲੀ ਝੋਲੀ ਆ, ਮੋਟਾ ਮੋਟਾ ਥਣ ਆ ਤੇ ਪੂਰੀ ਵਿੱਥੀ ਤੇ ਥਣ ਲੱਗਿਆ ਵਾ।
ਵੇਖ ਕਿੰਨਾ ਮੋਟਾ ਮੋਟਾ ਥਣ, ਟਿਕਾ ਕੇ ਚੈੱਕ ਕਰਾ ਦੇ ਬੇਅੰਤ, ਮੁੜ ਕੇ ਭਰਾ ਕਹਿੰਦੇ ਕੋਈ ਫੋੜ ਛਾਂਗ ਤਾਂ ਨਹੀਂ ਬਈ।
ਹਾਂ ਦੇਖੋ ਕਰਾਂ ਦੀ, ਸਹੀ ਗੱਲ ਆ, ਕੋਈ ਫੋੜ ਛਾਂਗ ਦਾ ਤਾਂ ਸੱਜਣੋ ਨਿਸ਼ਾਨ ਵੀ ਹੈ ਨਹੀਂ ਤੇ ਪਿੱਠ ਪੁੱਠੇ ਦੀ ਬਣਾਵਟ ਬਹੁਤ ਸੋਹਣੀ ਹੈ।
ਲਓ ਇੱਕ ਵਾਰ ਫੇਰ ਦਿਖਾ ਦੇ ਹੁਣ ਬਈ। ਲੈ ਹਾਂ ਆ ਬਈ ਲੈਗ ਸਕੋਰ ਦੇਖ, ਮੇਲਿਆਂ ਵਾਲੀ ਵੱਛੀ ਬਣੂਗੀ ਬਾਈ।
ਲਵਪ੍ਰੀਤ ਕੀ ਡਿਟੇਲ? ਹਾਂ, ਲੈਗ ਸਕੋਰ ਬਹੁਤ ਵਧੀਆ। ਕੀ ਡਿਟੇਲ ਹੈ ਜੀ, ਕਿਹੜੇ ਸੀਮਨ ਦੀ ਹੈ ਵੀਰੇ?
ਹਾਂ ਬੇਅੰਤ, ਇਹ ਹੈਗੀ ਡੈਨਮਾਰਕ ਦੇ 40 1 26 ਦੀ ਬਈ।
ਡੈਨਮਾਰਕ ਦੇ 40 1 26 ਦੀ।
ਹਾਂ ਬਈ, ਉਮਰ ਇਹਦੀ ਹੈਗੀ ਆ ਬਈ 8 8.5 ਮਹੀਨਿਆਂ ਦੀ,
ਠੀਕ ਹੈ। ਤੇ ਉਮਰ? 8 8.5 ਮਹੀਨੇ ਉਮਰ ਆ ਗਈ ਤੇ ਦੰਦੋਂ ਆ ਗਈ ਖੀਰੀ।
ਖੀਰੀ ਖੀਰੀ।
ਠੀਕ ਆ, ਲਿਆ ਖੋਲ ਲਿਆ ਕਰਾਂ ਦੀ। ਲਓ ਵੀ ਸੱਜਣੋ, 2 ਨੰਬਰ ਵਾਲੀ ਵੱਛੀ ਦਾ ਦੇਖੋ ਕਰਾਂ ਦੀ ਖੜਨੀ ਖੁੜਨੀ ਦੇਖੋ, ਨਖਰਾ ਨੁਖਰਾ ਬੜਾ ਵੱਛੀ ਦਾ ਹੈ ਨਾ।
ਬਈ ਯਾਰ ਤੁਹਾਨੂੰ ਦੱਸਿਆ ਬੇਅੰਤ, ਮੇਰੀ ਗੱਲ ਸੁਣੋ ਬਈ, ਜਾਨ ਪ੍ਰਾਣ ਵਾਲੀ ਵੱਛੀ ਆ ਹਨਾ, ਉਵੇਂ ਨੀ ਕੋਈ ਦੁਗਲੀ ਪਤਲੀ ਜੀ ਆ, ਤੇ ਤਾਈਓ ਐ ਖੜਦੀ ਆ।
ਹਾਂਜੀ ਸਹੀ ਗੱਲ ਆ। ਹਾਂ ਹਾਂ, ਖੜਨੀ ਖੁੜਨੀ ਵੱਛੀ ਦੀ ਓਕੇ ਦੀ ਰਿਪੋਰਟ ਹੈ ਨਾ।
ਵੇਖ ਬਈ, ਐ ਜਿਵੇਂ ਘੋੜੇ ਨਹੀਂ ਖੜਦੇ ਹੁੰਦੇ ਆਪਾਂ ਕਹਿੰਦੇ, ਉਵੇਂ ਖੜਦੀ ਆ ਵੇਖ ਬਈ। ਹਾਂ ਬਾਕੀ ਇਹ ਢੂਈ ਢਾਈ ਤਾਂ ਤੋਂ ਚੈੱਕ ਕਰਾ, ਬਾਹਲੀ ਸਿੱਧੀ ਵੱਛੀ ਆ ਬਾਈ।
ਤੇ ਬਹੁਤ ਸੋਹਣੀ ਚੰਗੀ ਵਹਿੜ ਤਿਆਰ ਹੋਊਗੀ, ਸਰੀਰ ਦੀ ਜਿਹੜੀ ਬਣਤਰ ਬਹੁਤ ਸੋਹਣੀ ਹੈ।
ਲਓ ਜੀ, ਹਾਂ ਵੇਖ ਨੱਚਦੀ।
ਤੋਰਾ ਤਾਰਾ ਦੇਖੋ, ਐ ਮੈਂ ਕਿਹਾ ਵੀ ਪੂਰੀ ਓਕੇ ਦੀ ਰਿਪੋਰਟ ਆ, ਨੱਚਦੀ ਤੁਰੀ ਫਿਰਦੀ ਹੈ ਨਾ।
ਬਾਕੀ ਬੇਅੰਤ ਉਰੇ ਆ ਕੈਮਰਾ ਮਰਾ, ਕਹਿਣ ਵਾਲੀਆਂ ਗੱਲਾਂ ਨਹੀਂ, ਦਿਖਾ ਕੋਈ ਧੌਣ ਤੇ ਨਿਸ਼ਾਨ।
ਹਾਂ ਸਹੀ ਗੱਲ ਆ, ਇਹ ਤਾਂ ਖੁੱਲੀਆਂ ਫਿਰਦੀਆਂ ਆਈਆਂ ਬਾਈ। ਠੀਕ ਠੀਕ ਹੈ।
ਆਪਾਂ ਲੈਣੀ ਮਾਲ ਬਈ ਫਾਰਮਾਂ ਚੋਂ ਆ।
ਲਓ ਵੀ ਸੱਜਣੋ, ਤੋਰਾ ਤਾਰਾ ਵੀ ਇੱਕ ਨੰਬਰ ਆ, ਥਣ ਝੋਲੀ ਦੀ ਓਕੇ ਆ, ਚਾਰ ਹੀ ਥਣ ਆ, ਵਾਧੂ ਫੋੜ ਸੰਗ ਹੈ ਨਹੀਂ। ਤੇ 2 ਨੰਬਰ ਵਾਲੀ ਦੀ ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ 16,500 ਰੁਪਿਆ
16,500 ਰੁਪਏ, ਵਿੱਚੋਂ ਮਾਨਤਾਨ ਹੋ ਜੂ ਮੌਕੇ ਤੇ।
ਬਈ। ਮਾਨ ਤਾਨ ਨਹੀਂ ਹੋਣਾ, ਕਿਰਾਇਆ ਫ੍ਰੀ ਕਰ ਦਾਂਗੇ 100 ਕਿਲੋਮੀਟਰ ਦਾ।
ਠੀਕ ਹੈ। ਲਓ ਵੀ ਸੱਜਣੋ, 100 ਕਿਲੋਮੀਟਰ ਦਾ ਕਿਰਾਇਆ ਫ੍ਰੀ ਹੈ ਤੇ 16,500 ਰੁਪਈਆ ਬਾਈ ਨੇ ਡਿਮਾਂਡ ਕਰੀ ਆ। ਹੁਣ ਆ ਗਈ 3 ਨੰਬਰ ਵਾਲੀ ਵੱਛੀ, ਡੱਬੀ ਪੂਰੀ ਚੰਗੀ ਜਾਨ ਵਾਲੀ ਤੇ ਸੋਹਣਾ ਰੰਗ ਪ੍ਰਿੰਟ ਆ। ਤੇ ਇਹਦੀ ਕੀ ਡਿਟੇਲ ਆ ਲਵਪ੍ਰੀਤ?
ਬੇਅੰਤ ਬਈ ਇਹ ਹੈਗੀ ਹੈ ਡੈਨਮਾਰਕ 40 1 16 ਸੀਮਨ ਦੀ।
ਠੀਕ ਆ ਵੀਰੇ।
ਤੇ ਇੱਕ ਦਾ ਹੁੰਦਾ ਯਾਰ ਹਨਾ, ਊਂ ਕਹਿਣਾ ਹੁਣ ਖੋਲ ਲਈ ਤੇ ਬਰੀਡ ਦੇ ਕਰੈਕਟਰ ਦਿਖਾਉਣੇ ਆਪਾਂ ਆਹ ਵੱਛੀ ਦੇ ਅੱਜ ਬਈ।
ਹਾਂ ਸਹੀ ਗੱਲ ਆ। ਨਹੀਂ ਨਹੀਂ, ਨਿੱਕਾ ਕੰਨ ਆ ਗਿਆ।
ਆਹ ਵੇਖ ਨੱਕ ਗੁਲਾਬੀ ਬਈ, ਤੇ ਮਗਰੋਂ ਆਹ ਵੇਖ ਬਈ, ਜਿਵੇਂ ਡਾਕਟਰ ਕਹਿੰਦੇ ਹੁੰਦੇ ਮਗਰੋਂ ਪਿੱਠ ਚੱਕਵੀਂ ਹੋਣੀ ਚਾਹੀਦੀ, ਪੂਛ ਕੋਲੋਂ ਹੈ ਨਾ ਚੱਕਵੀਂ ਬਈ, ਨਾ ਸੁਣਿਆ ਓਏ।
ਹਾਂ, ਪਿੰਕ ਨੋਜ਼ ਵਾਲੀ ਆ ਗਈ। ਸਹੀ ਗੱਲ ਆ, ਹਾਂ। ਅੰਗ ਵੱਛੀ ਦੀ ਸਰੀਰ ਦੀ ਬਣਤਰ ਚੰਗੀ ਆ, ਬਰੀਕੀਆਂ ਚ ਹੈ ਨਾ।
ਹਾਂ ਹਾਂਜੀ, ਬਾਕੀ ਛੋਟੀ ਬੂਥ ਦੀ ਆ ਬਈ, ਬੂਥੀ ਵੇਖੀ,
ਇਹਦਾ ਕਿਹੜਾ ਕੋਈ ਰਿਕਾਰਡ ਵੀਰੇ, ਰਿਕਾਰਡ ਕੋਈ ਕਿਹੜੇ ਸੀਮਨ ਦੀ ਆ ਲਵਪ੍ਰੀਤ ਇਹ?
ਇਹ ਡੈਨਮਾਰਕ 40 1 16 ਦੀ ਆ ਬਈ।
ਡੈਨਮਾਰਕ 40 1 16 ਦੀ ਆ ਗਈ, ਗੁਲਾਬੀ ਥਣ ਆ ਗਏ ਤੇ ਥਣ ਝੋਲੀ ਤਾਂ ਗੱਭਣ ਵਾਲੀ ਆ।
ਹਾਂਜੀ ਲਓ ਕਰੋ ਚੈੱਕ, ਚਾਰ ਹੀ ਥਾਣਾ ਬਾਈ, ਵੇਖ ਲਈਏ ਬਾਕੀ।
ਹਾਂ ਦੇਖ, ਚਾਰ ਹੀ ਥਣ ਆ, ਪੂਰੇ ਮੋਟੇ ਮੋਟੇ ਥਣ ਆ ਦੇਖੋ।
ਹਾਂ ਲਓ ਜੀ ਕਰੋ ਚੈੱਕ, ਬਰੀਡਾਂ ਦਾ ਮੁੱਲ ਪੈਂਦਾ ਨਾ ਬਾਈ।
ਓਕੇ ਦੀ ਰਿਪੋਰਟ ਆ। ਸਹੀ ਗੱਲ ਆ ਬਾਈ।
ਹਾਂ
ਲਓ ਵੀ।
ਲਓ ਜੀ।
ਤੇ ਦੰਦੋਂ ਵੀਰੇ ਖੀਰੀ ਆ?
ਬਈ ਦੰਦੋਂ ਬੇਅੰਤ ਨਹੀਂ ਖੀਰੀ ਨਹੀਂ, ਇਹ ਵੀ ਦੱਸਦੇ ਆ ਕਹਾਣੀ। ਇਹ ਦੰਦੋਂ ਦੋ ਦੇ ਦੰਦ ਕੱਢਦੀ ਆ।
ਹਾਂ,
ਉਹ ਵੀ ਤੈਨੂੰ ਪਤਾ ਤੇਰੇ ਗਵਾਂਢੋਂ ਹੀ ਲਈ ਆ ਯਾਰ, ਕਿਹੜਾ ਆਪਾਂ ਪਾਸ ਲਈ ਆ, ਭਾਈ ਤੋਂ ਲਈ ਆ ਬਈ ਯਾਰ ਬੇਅੰਤ ਦੇ ਹਨਾ, ਬੇਅੰਤ ਤੇਰੇ ਗਵਾਂਢੋਂ ਹੀ।
ਕੱਢਦੀ ਆ ਇਹ। ਹਾਂ ਹਾਂ, ਠੀਕ ਆ, ਠੀਕ ਆ, ਉਹਦੇ ਤੋਂ ਲਈ ਆ। ਠੀਕ ਆ, ਉਹਦੇ ਕੋਲ ਚੰਗੇ ਪਸ਼ੂ ਹੈ ਨਾ, ਬਹੁਤ ਸੋਹਣੇ, ਚੰਗੀ ਵੱਛੀ ਆ ਗਈ ਸੱਜਣੋ, ਰੰਗ ਪ੍ਰਿੰਟ ਵੀ ਸੋਹਣਾ ਤੇ ਬਾਕੀ ਜਾਤ ਵਾਲੀ ਆ, ਕੁਆਲਿਟੀ ਵਾਲੀ ਆ।
ਹਾਂ।
ਤੇ ਚਾਰ ਹੀ ਥਾਣਾ, ਵਾਧੂ ਫੋੜ ਛੰਗ ਹੈ ਨਹੀਂ।
ਤੋਰਾ ਚੈੱਕ ਕਰਾ ਦਈਏ
ਤੋਰ ਤੋਰ ਦੇ, ਹਾਂ ਤੋਰ ਦੇ ਬਾਈ ਲਵਪ੍ਰੀਤ।
ਬਾਈ ਜੀ, ਲੈਗ ਸਕੋਰ ਚੈੱਕ ਕਰਾ ਬੇਅੰਤ।
ਲਓ ਵੀ ਤੋਰਾ ਤਾਰਾ ਹੈਗਾ ਇੱਕ ਨੰਬਰ ਬਾਈ,
ਨਾਚਦੀਆਂ ਬਈ ਕਰਮਾਂ ਵਾਲੀਆਂ।
ਚੰਗੀ ਬਰੀਡ ਵਾਲੀ ਵੱਛੀ ਆ ਗਈ। ਤੇ ਇਹ ਵੱਛੀ ਹੈਗੀ 3 ਨੰਬਰ ਤੇ।
ਦੇਖੋ ਜੀ,
ਇਹਦੀ ਡਿਮਾਂਡ ਲਵਪ੍ਰੀਤ?
ਇਹਦੀ ਡਿਮਾਂਡ ਹੈਗੀ 18,500 ਰੁਪਿਆ।
18,500 ਰੁਪਏ ਡਿਮਾਂਡ ਹੈ।
ਹਾਂ ਦੇਖ ਬਈ ਬੂਥ ਬਾਥ।
ਠੀਕ ਆ, ਸੋਹਣਾ ਰੰਗ ਪ੍ਰਿੰਟ ਆ ਤੇ ਸੀਮਨ ਦੇ ਕਾਬਲ ਹੀ ਆ ਬਿਲਕੁਲ ਐਨ, ਭਾਵੇਂ ਕੋਈ ਜਾਂਦਾ ਹੀ ਟੀਕਾ ਭਰਾ ਦੇ।
ਹਾਂਜੀ, ਇਹ ਬਈ ਅੱਜ ਤੋਂ ਬੰਦਾ ਹਨਾ ਉਵੇਂ ਭਰਾਉਣਾ ਤਾਂ ਭਾਵੇਂ ਅੱਜ ਭਰਾ ਦੋ AI ਦੇ ਕਾਬਲ ਆ, ਪਰ 1.5 ਕੁ ਮਹੀਨਾ ਰੁੱਕ ਕੇ ਭਰਾਵੇ ਤਾਂ ਚੰਗੀ ਗੱਲ ਆ।
ਹਾਂ ਠੀਕ ਹੈ, ਨਾਲ ਤਾਂ ਮੂਹਰੇ ਰੁੱਤ ਮੂਹਰੇ ਸੋਹਣੀ ਆ ਜਾਂਦੀ ਹੈ ਨਾ।
ਹਾਂਜੀ, ਬਾਕੀ ਬਈ ਆਏ ਆ, ਇਹ ਚੀਜ਼ਾਂ ਬੇਅੰਤ ਕਿਤੇ ਕਿਤੇ ਹੀ ਆਉਂਦੀਆਂ ਬਈ ਯਾਰ, ਨਿੱਤ ਨਹੀਂ ਆਉਂਦੀਆਂ।
ਹਾਂ ਸਹੀ ਗੱਲ ਆ, ਚੰਗੀ ਜਿੰਦ ਜਾਨ ਵਾਲੀ ਵੱਛੀ ਆ 3 ਨੰਬਰ ਤੇ ਇਹ।
ਹਾਂ,
ਇਹਦੀ ਕੀ ਡਿਮਾਂਡ ਰੱਖੀ ਆ?
ਇਹਦੀ 18,500 ਰੁਪਇਆ, 100 ਕਿਲੋਮੀਟਰ ਕਿਰਾਇਆ ਫ੍ਰੀ ਬਈ।
18,500 ਰੁਪਿਆ ਤੇ 100 ਕਿਲੋਮੀਟਰ ਦਾ ਹੈਗਾ ਕਿਰਾਇਆ ਫ੍ਰੀ।
ਵੇਖ ਬਈ ਨੱਚਦੀਆਂ ਫਿਰਦੀਆਂ ਬਈ।
ਤੇ ਲਵਪ੍ਰੀਤ ਜੇ ਕੋਈ ਤਿੰਨੇ ਨਗ ਇਕੱਠੇ ਲਵੇ ਵੀਰੇ?
ਜੇ ਤਿੰਨੇ ਇਕੱਠੇ ਲੈਂਦਾ 50,000 ਚ ਹਨਾ, 300 ਕਿਲੋਮੀਟਰ ਕਿਰਾਇਆ ਫ੍ਰੀ ਬਈ।
ਹਾਂ ਲਓ ਵੀ ਸੱਜਣੋ, ਜੇ ਕੋਈ ਆ ਤਿੰਨੇ ਨਗ ਜਿਹੜੇ ਤੁਸੀਂ ਸਕਰੀਨ ਤੇ ਵੇਖ ਰਹੇ ਆ, ਜੇ ਤਿੰਨੇ ਨਗ ਕੋਈ ਇਕੱਠੇ ਲੈਂਦਾ, ਬਾਈ ਕਹਿੰਦਾ ਵੀ 300 ਕਿਲੋਮੀਟਰ।
ਯਾਰ ਤੈਨੂੰ ਦੱਸਦਾ ਆਫਰ ਹੀ ਆਫਰ ਅੱਜ ਚੱਕਦੇ ਫਿਰ ਹੁਣ।
ਹਾਂਜੀ
ਬਹੁਤ ਟਾਈਮ ਬਾਅਦ ਵੀਡੀਓ ਪਾਈ ਆ, ਲੋਕ ਖੁਸ਼ ਹੀ ਹੋਣ। ਪੰਜਾਬ, ਹਰਿਆਣਾ, ਰਾਜਸਥਾਨ ਦਾ ਕਿਰਾਇਆ ਫ੍ਰੀ ਬਈ।
ਠੀਕ ਆ, ਜੇ ਕੋਈ ਤਿੰਨੇ ਨਗ ਇਕੱਠੇ ਖਰੀਦਦਾ।
ਹਾਂ, ਉਹ ਚ ਆਏ ਆ ਬਈ, ਇੱਕ ਬੇਨਤੀ ਆ ਭਰਾਵਾਂ ਨੂੰ ਹਨਾ, ਜੋ ਆਪਾਂ ਰਾਜਸਥਾਨ ਵੱਛੀਆਂ ਛੱਡਣ ਜਾਂਦੇ ਆ, ਹਰਿਆਣੇ ਦਾ ਤੇ ਰਾਜਸਥਾਨ ਦਾ ਹਨਾ, ਗੱਡੀ ਨੂੰ ਬਈ ਟੈਕਸ ਪੈਂਦੇ 2, ਉਹ 2000 ਖਰਚਾ ਬੰਦਿਆਂ ਦਾ ਹੋਊਗਾ।
ਹੂੰ ਠੀਕ ਹੈ, ਠੀਕ ਹੈ, ਜਿਹੜਾ ਵੀ ਲਊਗਾ।
ਹਾਂਜੀ,
ਲਓ ਵੀ ਸੱਜਣੋ, ਬਾਈ ਨੇ ਗੱਲ ਕਲੀਅਰ ਕਰਤੀ। ਬਾਈ ਕਹਿੰਦਾ ਵੀ ਜੇ ਕੋਈ ਤਿੰਨੇ ਨਗ ਇਕੱਠੇ ਖਰੀਦਦਾ ਤੇ 50,000 ਰੁਪਏ ਇਹਨਾਂ ਦੀ ਡਿਮਾਂਡ ਰੱਖੀ ਆ ਤੇ ਆਲ ਸਟੇਟ ਮੰਨ ਕੇ ਚੱਲੋ ਤਿੰਨ ਸਟੇਟਾਂ ਦਾ, ਪੰਜਾਬ, ਹਰਿਆਣਾ ਤੇ ਰਾਜਸਥਾਨ ਦਾ ਕਿਰਾਇਆ ਬਿਲਕੁਲ ਫ੍ਰੀ ਹੈ।
ਹਾਂ, ਤਿੰਨ ਸਟੇਟਾਂ ਦਾ ਕਿਰਾਇਆ ਫ੍ਰੀ, ਰਾਜਸਥਾਨ। ਹਾਂ,
ਤੇ ਮਾਰ ਲੁੱਟ ਲਓ ਮੇਲਾ, ਪੂਰੀਆਂ ਚੰਗੀਆਂ ਵੱਛੀਆਂ ਨਗੀਨੇ ਹੀ ਹੈ। ਤੇ ਲਵਪ੍ਰੀਤ ਫਿਰ ਅੱਜ ਆਪਣੇ ਕੋਲ ਗਾਈਆਂ ਕਿਹੜੀਆਂ ਵੀਰੇ?
ਗਾਈਆਂ ਚਾਰ ਆ ਬਈ।
ਠੀਕ ਹੈ, ਪਹਿਲੇ ਨੰਬਰ ਵਾਲੀ ਵੱਛੀ ਦੀ ਦੱਸ ਕੀ ਡਿਟੇਲ ਆ?
ਇਹ ਵੀ ਬੇਅੰਤ ਹਨਾ, ਤੇ ਚਲੋ ਤੈਨਾਂ ਰਾਇ ਮਸ਼ਵਰਾ ਕੀਤਾ ਫੇਰ ਹੀ ਵੀਡੀਓ ਬਣਾਉਣ ਲੱਗੇ ਆ, ਕਿਉਂਕਿ ਬਈ ਐ ਸੀ ਆਪਾਂ ਤਾਂ ਕੱਲੀਆਂ ਤਿੰਨ ਵੱਛੀਆਂ ਦੀ ਵੀਡੀਓ ਬਣਾਉਣੀ ਸੀ।
ਹਾਂ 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 ਠੀਕ ਹੈ,
ਇਹ ਵੱਛੀ ਰਾਤ ਸੂਈ ਆ, ਠੀਕ ਹੈ ਜੀ, ਮੂੰਹੋਂ ਦੋ ਦੰਦ ਆ।
ਠੀਕ ਹੈ, ਰਾਤ ਸੂਈ ਹੈ।
ਹਾਂਜੀ, ਰਾਤ ਸੂਈ ਆ ਵੱਛੀ, ਹੁਣ ਟੋਂਕਾ ਟੋਂਕਾ ਨਿਚੋੜਿਆ ਵਾ, ਐ ਨੀ ਬਈ ਚੋਈ ਨੀ ਤੜਕੇ ਤੇ ਲੱਤਾਂ ਫਸਿਆ ਫਿਰਵਾ।
ਬੱਚਾ ਕੀ ਦਿੱਤਾ? ਬੱਚਾ ਮਗਰ ਵੀਰੇ?
ਬੱਚਾ ਦਿੱਤਾ ਮੇਲ ਕਾਫਰ ਦਾ, ਉਹ ਬੈਠਾ।
ਠੀਕ ਆ, ਮੇਲ ਕਾਫ ਆ, ਉਹ ਬੈਠਾ ਸਾਹਮਣੇ ਉਰਲੇ ਪਾਸੇ ਤੇ ਮੇਲ ਕਾਫ ਹੈ।
ਹਾਂਜੀ, ਵੇਖੋ ਸ਼ਕੀਨ ਪਣਾ
ਤੇ ਸੱਜਣੋਂ ਪਹਿਲਾਂ ਵੱਛੀ ਦੀ ਫੇਸ ਕੁਆਲਿਟੀ ਦੇਖੋ। ਬਾਈ ਕਹਿੰਦਾ ਦੋ ਦੰਦ ਚੱਕਦੀ ਹੈ ਤੇ ਬਾਕੀ ਵੱਛੀ ਵੀ ਦੱਸਦੀ ਹੈ, ਕਿਉਂਕਿ ਜਿਹੜਾ ਲਵਾ ਪਸ਼ੂ ਹੁੰਦਾ ਅੰਗ ਪੈਰ ਹੀ ਦੱਸਦੇ ਆ ਪਸ਼ੂ ਦੇ ਵੀ ਕਿਵੇਂ ਆ।
ਦਿਖਾ ਦਿੰਦੇ ਆਇਓ।
ਦੋ ਦੋ ਦੇ ਦੰਦ ਚੱਕੇ ਆ, ਸਹੀ ਗੱਲ ਆ, ਬਿਲਕੁਲ ਜਮਾ ਓਕੇ ਦੀ ਰਿਪੋਰਟ ਹੈ। ਤੇ ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ ਗਿਆ ਤੇ ਬੋਦੀ ਵਾਲੀ ਵੱਛੀ ਹੈ। ਕਦੋਂ ਸੂਈ ਹੈ? ਰਾਤ?
ਇਹ ਰਾਤ ਸੂਈ ਹੈ ਜੀ।
ਤੇ ਜੇਰ ਪ੍ਰੋਪਰ ਓਕੇ ਆ?
ਬਈ ਯਾਰ ਜੇ ਅਗਲੇ ਦੇ ਘਰੇ ਆ ਕੇ ਨਿਸ਼ਾਨ ਵੀ ਦਿਖਾਦਾ, ਗਾਂ ਵਾਪਸ ਕਰਾਉਂਗਾ, ਪੈਸੇ ਉਹਨੇ ਦੇ।
ਠੀਕ ਹੈ, ਜੇਰ ਜੂਰ ਦੀ ਓਕੇ ਤੇ ਧਾਰਾਂ ਧੂਰਾਂ ਇੱਕ ਨੰਬਰ ਹੈ, ਕਿਉਂਕਿ ਥਣ ਹੀ ਦੱਸਦਾ ਵੀ ਚਵਾਈ ਇਹਦੀ ਓਕੇ ਹੋਊ, ਬਿਲਕੁਲ ਥੱਲੇ ਨੂੰ ਸਿੱਧੇ ਥਣ ਹੈ।
ਹਾਂ, ਨੰਬਰ 1 ਮੇਨ ਬਈ ਯਾਰ ਬਰੀਡ ਆ ਨਾ, ਬਰੀਡ ਆ ਬਈ ਬੱਚੀ ਦੀ।
ਤੇ ਜਿਹੜੀ ਅਡਰ ਕੁਆਲਿਟੀ ਆ ਗਈ, ਪੂਰੀ ਐ ਫਿਟਨੈਸ ਵਾਲਾ ਅਡਰ ਆ ਗਿਆ, ਕਿਉਂਕਿ ਬਰੀਡ ਹੀ ਚੰਗੀ ਹੈ, ਹੈਨਾ।
ਹਾਂਜੀ, ਹਾਂ ਹਾਂ, ਤੋਰ ਦਿੰਨੇ ਆ ਬਈ।
ਤੈਨੂੰ ਤੋੜ ਦਈਏ ਫਿਰ ਖੋਲ ਕੇ। ਤੇਰੇ ਹਿਸਾਬ ਨਾਲ ਲਵਪ੍ਰੀਤ ਕਿੰਨਾ ਕੁ ਪਾ ਦੂ ਦੁੱਧ ਬਾਈ?
ਬੇਅੰਤ ਯਾਰ ਹੁਣ ਆਹ ਵੱਛੀ ਆ ਹਨਾ, ਆਪਾਂ ਅੱਗੇ ਵੀ ਗੱਲਾਂ ਕਰਦੇ ਤੇ ਜਿੰਨੇ ਮਰਜ਼ੀ ਝੂਠ ਮਾਰ ਲਓ, ਸ਼ੌਕੀਨ ਵੱਛੀ ਆ, ਕਹਿ ਦਈਏ 25 ਕਿਲੋ ਦੇਊ ਨਾ, ਆਪਾਂ ਦੁੱਧ ਕਹਿੰਦੇ ਆ 17 ਤੋਂ 18 ਕਿਲੋ ਦੇਊ।
ਹਾਂ, ਸਹੀ ਗੱਲ ਆ। 18 ਕਿਲੋ ਬਿਲਕੁਲ ਨਾ ਜੈਨੂਅਨ ਜੀ ਗੱਲ ਬਾਈ ਨੇ ਕਹੀ ਆ।
ਹਾਂ ਹਾਂ,
ਪੁਰਾਣਾ ਕੰਮ ਆ ਬਾਈਆਂ ਦਾ ਵਪਾਰ ਦਾ, ਕੋਈ ਝੂਠ ਜ਼ਬਾਨ ਵਾਲਾ ਸੱਜਣੋ ਕੋਈ ਕੰਮ ਨਹੀਂ। ਸਵੇਰ ਦੀ ਨਾ ਬਾਈ ਕਹਿੰਦਾ ਨਿਚੋੜੀ ਆ ਧਾਰ ਧਾਰ, ਕੋਈ ਵੀਡੀਓ ਦੇ ਵਿੱਚ ਵਿਖਾਉਣ ਦਾ ਕੋਈ ਉਹ ਨਹੀਂ ਸੀ। ਤੇ ਹਾਂ,
ਕਿਉਂਕਿ ਬਈ ਐ ਪਹਿਲਣ ਵੱਛੀ ਆ, ਇਹਦਾ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਜਿੰਨੀ ਚੋਈਏ ਹਨਾ ਉਨੀ ਚੰਗੀ ਹੁੰਦੀ ਆ।
ਜਿੰਨੀ ਸਹੀ ਗੱਲ ਆ, ਪਹਿਲਣ ਪਸ਼ੂ ਦਾ ਚੋਏ ਤੋਂ ਹੀ ਬਣਨਾ, ਤੇ ਬਾਕੀ 15-20 ਦਿਨਾਂ ਦੇ ਵਿੱਚ ਇਹਨੇ ਪੂਰੇ ਦੁੱਧ ਤੇ ਆਪਦੀ ਕੁਆਲਿਟੀ।
ਹਾਂ, ਗੱਬਣ ਵੱਛੀ ਦੀ ਵੀਡੀਓ ਹੈਗੀ ਆ, ਗੱਬਣ ਵੱਛੀ ਦੀ ਪਰਸੋਂ ਦੀ ਵੀਡੀਓ ਆਪਣੇ ਕੋਲ, ਕੱਲ ਮੈਂ ਮਾੜਾ ਜਿਹਾ ਕੰਮ ਗਿਆ ਬਾਈ ਤੇ ਰਾਤ ਸੂਈ ਆ ਨਾ, ਤੇ ਆਪਾਂ ਉਹ ਵੀਡੀਓ ਵੀ ਦਿਖਾ ਦਾਂਗੇ ਵੀਰੇ।
ਹਾਂ, ਠੀਕ ਆ, ਠੀਕ ਆ, ਠੀਕ ਆ, ਲੈ ਵੀ ਠੀਕ ਆ, ਠੀਕ ਆ, ਲੈ ਚੱਲ ਵੀਰੇ।
ਸੂਈ ਵੀ ਦੀ ਵੀ ਸੱਚ ਵੀਡੀਓ ਹੈਗੀ ਆ, ਭਰੀ ਵੀ ਦੀ, ਹਾਂ ਉਹ ਤੁਹਾਨੂੰ ਦਿਖਾ ਦਾਂਗੇ। ਹਾਂਜੀ
ਬਾਈ ਕਹਿੰਦਾ ਵੀ ਗੱਭਣ ਦੀ ਵੀ ਵੀਡੀਓ ਆਪਣੇ ਕੋਲੇ ਆ ਤੇ ਸੂੰਦੀ ਦੀ ਵੀ ਆਪਣੇ ਕੋਲੇ ਵੀਡੀਓ ਹੈਗੀ ਆ, ਜੇ ਕੋਈ ਭਰਾ ਦੇਖਣਾ ਚਾਹਵੇ ਤੇ ਆਪਦੇ WhatsApp ਤੇ ਤੁਸੀਂ ਮੰਗਾ ਸਕਦੇ ਆ ਸੱਜਣੋ।
ਹਾਂਜੀ, ਹਾਂ,
ਪਹਿਲਣ ਵੱਛੀ ਆ ਗਈ, ਦੋ ਦੰਦ ਚੱਕਦੀ ਹੈ ਵੱਛੀ ਤੇ ਥਣ, ਅਡਰ ਕੁਆਲਿਟੀ ਬਾ ਕਮਾਲ ਆ।
ਜਮਾਂ ਕੰਪੈਕਟ ਲੇਵਾ।
ਜਿਹੜੇ ਭਰਾ ਨੇ ਮੰਨ ਕੇ ਚੱਲੋ 2-4 ਸੂਏ ਘਰੇ ਚੋਣਾ ਹੈ ਨਾ, ਤੇ ਜਾਂ ਕੋਈ ਫਾਰਮ ਦਾ ਨਵਾਂ ਕੰਮ ਸਟਾਰਟਿੰਗ ਕੀਤਾ, ਤੇ ਬਹੁਤ ਵਧੀਆ ਤੁਹਾਡੇ ਕੋਲੇ ਸੱਜਣੋ ਆਪਸ਼ਨ ਹੈ, ਪੂਰੀ ਫਿਟਨੈਸ ਵਾਲੀ ਤੇ ਚੰਗੀ ਬਰੀਡ ਵਾਲੀ।
ਹਾਂਜੀ, ਬੇਅੰਤ ਬੰਦਾ ਯਾਦ ਰੱਖੂ ਬਾਈ ਹਾਂ,
ਹੁਣ ਜੇ ਕੋਈ ਲੈ ਕੇ ਜਾਂਦਾ ਭਰਾ 17 ਤੋਂ 18 ਕਿਲੋ ਇਹਨੇ ਦੁੱਧ ਵੀ ਦਿੱਤਾ, ਆਉਂਦੇ ਸੂਏ ਨੂੰ ਇਹ ਜਿੰਨੇ ਦੀ ਅੱਜ ਦਾ ਸੌਦਾ ਹੁੰਦਾ, ਇਹ ਦਾਅਵਾ ਆਪਾਂ ਕਰਦੇ ਆਂ ਵੀ ਉਦੋਂ ਦੋ ਗੁਣੇ ਇਹਦਾ ਰੇਟ ਵੱਧ ਜਾਣਾ, ਹੈਨਾ, ਕਿਉਂਕਿ ਚੰਗੀ ਬਰੀਡ ਵਾਲੀ ਵੱਛੀ ਹੈ ਤੇ ਖਾ ਪੀ ਕੇ ਇਹਨੇ ਬਣਨਾ ਹੀ ਹੈ, ਘਟਣ ਨਾਲ ਤਾਂ ਸੇ ਸੌਦਾ ਹੀ ਹੈ ਨਹੀਂ।
ਬਾਕੀ ਐ ਬਾਈ ਬੇਅੰਤ, ਹਾਂ ਹਾਂ ਬਈ ਉਹਦਾ ਪਤਾ ਹੀ ਆ ਯਾਰ। ਹਾਂ ਹਾਂਜੀ ਹਾਂਜੀ, ਹਾਂ ਹਾਂ ਬਈ।
ਤੇ ਲਵਪ੍ਰੀਤ ਫਿਰ ਇਹ ਆਪਾਂ ਕਿੰਨੇ ਦੀ ਦੇ ਦਾਂਗੇ ਵੀਰੇ?
ਬੇਅੰਤ ਕੋਈ ਇਹਦਾ ਆਪਾਂ 80 ਨਹੀਂ ਮੰਗਣਾ, ਕੋਈ 85 ਨਹੀਂ ਮੰਗਣਾ, ਮੁੱਲ ਇਹਦਾ ਜਿਹੜਾ ਅੱਜ ਦਾ 76,000 ਰੁਪਏ।
76,000 ਰੁਪਏ ਵਿੱਚੋਂ ਮਾਨਤਾਨ ਮੌਕੇ ਤੇ ਹੋ ਜੂ।
ਹਾਂ, ਥੋੜਾ ਬਹੁਤਾ ਕਰ ਦਾਂਗੇ।
ਠੀਕ ਆ।
ਹਾਂਜੀ।
ਲਓ ਵੀ ਸੱਜਣੋ, ਅੱਜ ਕੱਲ ਸਾਰੇ ਭਰਾ ਵੀਡੀਓ ਵੇਂਹਦੇ ਆ ਵੀ ਵਹਿੜਾਂ ਦਾ ਚੰਗੇ ਜਾਤ ਬਰੀਡ ਵਾਲੇ ਪਸ਼ੂ ਦਾ ਕੀ ਮੁੱਲ ਹੈ, ਸੋਨੇ ਦੇ ਭਾਅ, ਠੀਕ ਹੈ। ਤੇ ਪਰ ਇਹ ਬਰੀਡ ਵਾਲੀ ਵੱਛੀ ਹੈ, ਘਾਟੇ ਵਾਲਾ ਸੌਦਾ ਨਹੀਂ, ਬਿਲਕੁਲ ਜਾਇਜ਼ ਜੀ ਡਿਮਾਂਡ ਬਾਈ ਨੇ ਕਰੀ ਆ।
ਹੁਣ ਬੇਅੰਤ ਗੱਭਣ ਵੱਛੀਆਂ ਜਿਹੜੀ ਇਹੋ ਜਿਹੀਆਂ ਗੱਭਣ ਵੱਛੀਆਂ ਡਾਕਟਰ ਹੱਥ ਪਾ ਕੇ ਕਹਿੰਦਾ 5 ਮਹੀਨਿਆਂ ਦੀ ਗੱਭਣ ਆ ਜੀ, 4 ਦੀ ਗੱਭਣ, ਉਹ ਵੇਚਦੀਆਂ।
76,000 ਰੁਪਏ ਦੇ ਵਿੱਚੋਂ ਬਣਦਾ ਮਾਨਤਾਨ ਹੋ ਜੂ। ਸਹੀ ਗੱਲ ਆ। 50 50 50 50 60 60 ਹਜ਼ਾਰ ਦੀਆਂ ਤਾਂ ਅਫਸਰ ਵੱਛੀਆਂ ਵਿਕਦੀਆਂ ਚੰਗੀ ਬਰੀਡ ਵਾਲੀਆਂ, ਇਹ ਤੁਹਾਨੂੰ ਸੂਈ ਸਵਾਈ।
ਹਾਂ ਹਾਂਜੀ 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 ਬਾਈ। ਹੁਣ ਇੱਕ ਦਿਨ ਤੂੰ ਆਪਣੀ ਵੱਛੀ ਦੀ ਫੋਟੋ ਪਾਈ ਸੀ ਬਾਈ, 58,000 ਦੀ ਵੇਚੀ ਉਹ।
ਠੀਕ ਹੈ।
ਹਾਂ
ਲਓ ਵੀ ਸੱਜਣੋ, ਇਹ ਆ ਗਈ ਪਹਿਲੇ ਨੰਬਰ ਤੇ ਗਾਵਾਂ ਦੇ ਵਿੱਚੋਂ ਸੂਈ ਸਵਾਈ ਵੱਛੀ, ਚੰਗੇ ਦੁੱਧ ਵਾਲੀ ਆ, 17 ਤੋਂ 18 ਕਿਲੋ ਦੁੱਧ ਪਾ ਦੂਗੀ ਬੜੇ ਆਰਾਮ ਨਾਲ।
ਹਾਂਜੀ। ਬਾਕੀ ਬੇਅੰਤ ਐ ਨੀ, ਹੁਣ ਤੂੰ ਵੀ ਬੰਦਾ ਕਾਰੋਬਾਰੀਆਂ ਕਰਦਾ ਰਿਹਾ, ਜੇ ਆਪਾਂ ਤੁੰਕਾ ਵੀ ਦੁੱਧ ਛੱਡਾ ਹੋਵੇ ਕੋਈ ਆਪਾਂ ਨੂੰ ਆ ਕੇ ਅਗਲਾ ਧੌਣ ਤੋਂ ਫੜ ਲੇ।
ਨਹੀਂ ਦੱਸ, ਅਡਰ ਕੁਆਲਿਟੀ ਦੱਸਦੀ ਹੈ ਵੀ ਪਸ਼ੂ ਨਿਚੋੜੀ ਵੀ ਹੈ ਬਿਲਕੁਲ।
ਹਾਂ ਹਾਂ
ਬਾਕੀ ਜਿਹੜੇ ਭਰਾ ਦੇ ਸੱਜਣੋਂ ਫਿੱਟ ਆ ਤੇ ਆ ਕੇ ਆਪਦੀ ਤਸੱਲੀ ਕਰੋ, ਆ ਕੇ ਚੋਵੋ,
ਬਈ ਕਈ ਵਾਰੀ ਕੋਈ ਕਹਿ ਦਿੰਦਾ ਆਨਲਾਈਨ ਭੇਜ ਦੋ, ਕਿਸੇ ਨੂੰ ਆਨਲਾਈਨ ਨਹੀਂ ਭੇਜਣੀ ਆ ਬਾਈ, ਮੁੜ ਕੇ ਅਗਲਾ ਵੀਡੀਓ ਹੀ ਬਣਾ ਕੇ ਪਾਈ ਜਾਂਦਾ ਕਿ ਨਹੀਂ।
ਸਹੀ ਗੱਲ ਹੈ, ਇਹ ਤਾਂ ਹੈ।
ਆਪਦੀ ਇੱਥੇ ਆਵੋ, ਭਾਵੇਂ ਇਹ ਮੈਂ ਨੀ ਤੈਨੂੰ ਕਹਿੰਦਾ ਇਹ ਬਈ 72 ਕਿਲੋ ਦੇਊ, ਭਾਵੇਂ ਇਹ ਪਾਈਆ ਪਾਈਆ ਹੀ ਦੇਵੇ, ਆਪਦੀ ਦੋ ਟਾਈਮ ਚੋਵੋ।
ਆਵੋ ਦੋ ਟਾਈਮ ਚੋਵੋ ਹਨਾ ਭਾਵੇਂ। ਹੂੰ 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 ਤਸੱਲੀ ਹੋ ਜਾਂਦੀ ਹੈ ਜਿਹੜਾ ਕਹਿਣ ਦਾ ਭਾਵ ਆ।
ਹਾਂ ਹਾਂ
ਤੇ 2 ਨੰਬਰ ਤੇ ਲਵਪ੍ਰੀਤ ਫਿਰ ਕਿਹੜੀ ਵੈੜ ਆ?
ਆ ਬਾਈ ਹੁਣ ਅਗਲਾ ਕਹਿੰਦਾ ਯਾਰ ਆਪਾਂ ਝੂਠ ਨਾ ਤਾਂ ਮਾਰਿਆ ਨਾ ਮਾਰੀਏ।
ਸਿੰਗਾਂ ਵਾਲੀ, ਛੋਟਾ ਛੋਟਾ ਸਿੰਘ ਆ ਗਿਆ।
ਹੁਣ ਇਹਦੀ ਵੀ ਵੇਖ ਚੋਈ ਵੀ ਦਿੰਦੀ ਹੈ ਨਾ ਵੀਡੀਓ।
ਹਾਂ, ਇਹਦੀ ਕੀ ਡਿਟੇਲ ਆ? ਕਦੋਂ ਸੂਈ ਆ?
ਇਹ ਬਾਈ ਪਰਸੋਂ ਸੂਈ ਆ, ਬੱਚੀ ਦਿੱਤੀਆਂ ਨੇ ਉਹ ਜਿਹੜੀ ਖੜੀ ਹੈ।
ਮਗਰ ਆ ਗਈ ਬੱਚੀ, ਪੂਰੀ ਕੁਆਲਿਟੀ ਵਾਲੀ, ਫੁੱਲ ਬਰੀਡ ਵਾਲੀ।
ਹਾਂ, ਫੁੱਲ ਬਰੀਡ ਵਾਲੀ, ਡੈਨਮਾਰਕ ਦਾ ਸੀਮਨ ਲਗਾਈ ਵੇਖ ਬਈ, ਬੱਚੇ ਪਾਉਂਦੀ ਨਾਲੇ।
ਠੀਕ ਆ, ਹਾਂ ਬੱਚੀ ਬਹੁਤ ਕੁਆਲਿਟੀ ਵਾਲੀ ਆ। ਤੇ ਵੇਖੋ 2 ਨੰਬਰ ਤੇ ਜਿਹੜੀ ਵੈੜ ਆ, ਕਦੋਂ ਕੱਲ ਸੂਈ ਆ?
ਹਾਂ, ਇਹ ਪਰਸੋਂ ਬਾਈ।
ਪਰਸੋਂ। ਤੇ ਜੇਰ ਪ੍ਰੋਪਰ ਓਕੇ ਡਨ ਹੈ।
ਹਾਂ ਬੈਠੇ ਆ ਬਾਈ। ਹਾਂ ਹਾਂ
ਦੂਜਾ ਸੂਆ ਆ ਗਿਆ। ਤੇ ਬਾਈ ਕਹਿੰਦਾ ਵੀ ਸਵੇਰੇ ਚੋਈਆਂ ਥੋੜੀਆਂ ਜਿਹੀਆਂ ਲੇਟ, ਕਿਉਂਕਿ ਇਹਨਾਂ ਗਾਈਆਂ ਦਾ ਸੂਈਆਂ ਹੋਈਆਂ ਦਾ ਕੋਈ ਵੀਡੀਓ ਦਾ ਕੋਈ ਆਈਡੀਆ ਨਹੀਂ ਸੀ, ਵੱਛੀਆਂ ਦੀ ਵੀਡੀਓ ਪਾਉਣੀ ਸੀ, ਪਰ ਬਾਈ ਕਹਿੰਦਾ ਵੀ ਚੱਲ ਪਾ ਦਿੰਦੇ ਆ।
ਹਾਂਜੀ।
ਤੇ ਲਿਆ ਖੋਲ ਲਿਆ ਫਿਰ ਇਹਨੂੰ 2 ਨੰਬਰ ਵਾਲੀ ਵੈੜ ਨੂੰ।
ਹੁਣ ਬਿਆਂ ਤੇਰਾ ਅਗਲਾ ਕਹਿ ਦਿੰਦਾ, ਹੁਣ ਆਪਾਂ ਇੱਕ ਚੀਜ਼ ਦਿਖਾਉਣੇ ਆ ਹਨਾ, ਅਗਲਾ ਕਹਿੰਦਾ 2-2.5 ਲੱਖ ਵਾਲੀ ਗਾਂ ਐ, ਬੱਚੇ ਪਾਉਂਦੀ ਐ ਪਾਉਂਦੀ ਆ, ਇਹਦੀ ਬੱਚੀ ਦੇ ਮਾੜੀ ਨਿਗਾਹ ਮਰਾ ਬਾਈ।
ਹੂੰ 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 ਲਓ ਵੀ ਸੱਜਣੋ, ਜਿਹੜੀ ਆ 2 ਨੰਬਰ ਤੇ ਆਪਾਂ ਤੁਹਾਨੂੰ ਗਾਂ ਵਿਖਾਉਣੀ ਆ ਤੋਰ ਕੇ, ਇਹਨੇ ਆਹ ਵੱਛੀ ਦਿੱਤੀ ਆ। ਤੇ ਵੱਛੀ ਦੀ ਕੁਆਲਿਟੀ ਕਰੋ ਚੈੱਕ ਤੁਸੀਂ, ਹੈਨਾ।
ਦੇਖ ਬਾਈ।
ਮੱਥੇ ਫੁੱਲ ਆ ਗਿਆ ਤੇ ਡੱਬ ਆ ਗਏ ਸਰੀਰ 'ਚ ਛੋਟੇ ਛੋਟੇ ਵਾਈਟ ਕਲਰ ਦੇ, ਪੂਰੀ ਚੰਗੀ ਬਰੀਡ ਵਾਲੀ, ਨਿੱਕਾ ਕੰਨ ਆ ਗਿਆ, ਹੈਨਾ।
ਹੂੰ ਹਾਂ ਹਾਂ ਬਾਈ।
ਯਾਨੀ ਕਿ ਵੱਛੀ ਪੂਰੀ ਓਕੇ ਦੀ ਰਿਪੋਰਟ ਦਿੱਤੀ ਹੈ ਗਾਂ ਨੇ।
ਹਾਂਜੀ ਹਾਂ।
ਤੇ ਲਵਪ੍ਰੀਤ ਕਿੰਨਾ ਦੁੱਧ ਪਾ ਦੂ ਤੇਰੇ ਹਿਸਾਬ ਨਾਲ ਇਹ ਵੜ?
ਇਹ ਦੁੱਧ ਦੇਊ 15 ਕਿਲੋ, 14-15 ਕਿਲੋ ਬਸ।
15 ਕਿਲੋ। ਤੇ 15 ਕਿਲੋ ਦੁੱਧ ਦੇਊ, ਤੇ ਦੇਊ ਵੀ ਮੱਝ ਵਰਗਾ, ਹੈਨਾ, ਕਿਉਂਕਿ ਥੋੜਾ ਕ੍ਰੋਸ ਅੰਗ ਆ ਗਿਆ।
ਹਾਂਜੀ ਹਾਂ। ਹੂੰ
ਤੇ ਕੁਆਲਿਟੀ ਦੁੱਧ ਦੀ ਵੀ ਚੰਗੀ ਹੋਊ, ਤੇ ਨਾ ਗਰਮੀ ਮੰਨੇ ਨਾ ਠੰਡ ਮੰਨੇ, ਮੱਝਾਂ ਵਰਗੀ ਗਾਂ। ਤੇ ਦੂਜਾ ਸੂਆ ਸੂਈ ਆ, ਬਾਈ ਕਹਿੰਦਾ ਵੀ ਪਰਸੋਂ ਸੂਈ ਹੈ, ਤੇ ਮਗਰ ਵੱਛੀ ਪੂਰੀ ਟੌਪ ਦੀ। ਤੇ ਵੈੜ ਦੀ ਅਡਰ ਕੁਆਲਿਟੀ ਬਹੁਤ ਸੋਹਣੀ ਹੈ, ਬਿਲਕੁਲ ਨਾ ਐਂ ਖਾਲੀ ਕਰੇ ਵੇ ਅਡਰ ਹੈ, ਕੋਈ ਦੁੱਧ ਕੋਈ ਛੱਡਿਆ ਨਹੀਂ, ਕੋਈ ਕੁਛ ਨਹੀਂ ਕਰਿਆ। ਤੇ ਸਵੇਰ ਦਾ ਹਜੇ ਮੰਨ ਕੇ ਚੱਲੋ ਵੀ 11-12 ਦਾ ਹਜੇ ਟਾਈਮ ਆ।
ਹਾਂ ਬਈ।
ਤੇ ਬਹੁਤ ਚੰਗੀ ਗਾਂ ਆ ਗਈ ਬਾਈ ਕੋਲੇ। ਲਓ ਵੀ ਤੋਰਾ ਤਾਰਾ ਕਰੋ ਚੈੱਕ। 2 ਨੰਬਰ ਤੇ ਵੈੜ ਸੂਈ ਸਵਾਈ, ਪਿੱਛੇ ਬੱਚਾ ਆ ਗਿਆ ਵੱਛੀ, ਤੇ 15 ਤੋਂ 16 ਕਿਲੋ ਦੁੱਧ ਬਾਈ ਕਹਿੰਦਾ ਵੀ ਪਾ ਦੂਗੀ। ਤੇ ਸੀਲ ਸਲੱਗ ਆ। ਚਵਾਈ ਚਬੂਈ ਓਕੇ ਫਿਰ?
ਜਮਾਂ ਨੈਟ।
ਠੀਕ ਹੈ। ਤੇ ਇਹਦੀ ਫਿਰ ਡਿਮਾਂਡ?
ਇਹਦੀ ਡਿਮਾਂਡ 47,000 ਰੁਪਈਆ।
47,000 ਰੁਪਈਆ, ਵਿੱਚੋਂ ਮਾਨਤਾਨ ਮੌਕੇ ਤੇ ਹੋ ਜੂ।
ਹਾਂਜੀ ਹੋ ਜੂ ਹੋ ਜੂ ਹੋ ਜੂ, ਥੋੜਾ ਬਹੁਤਾ ਕਰ ਦਾਂਗੇ।
ਲਓ ਵੀ ਸੱਜਣੋ, ਬਿਲਕੁਲ ਜਾਇਜ਼ ਜੀ ਡਿਮਾਂਡ ਕਰੀ ਆ।
ਹੂੰ
15 ਤੋਂ 16 ਕਿਲੋ ਦੁੱਧ ਪਾ ਦੂ, ਰੇਟ ਸਿਰਫ 47,000 ਰੁਪਈਆ। ਤੇ ਪਿੱਛੇ ਬੱਚਾ ਆ ਗਿਆ ਵੱਛੀ।
ਬੱਚੀ
ਤੇ ਹੁਣ ਜਿਹੜੀ 3 ਨੰਬਰ ਤੇ ਆ ਗਈ ਕ੍ਰੋਸ ਅੰਗ ਵੈੜ ਬਲੈਕ ਕਲਰ ਦੇ ਵਿੱਚ, ਇਹਦੀ ਕੀ ਡਿਟੇਲ ਆ ਵੀਰੇ?
ਇਹ ਗੱਭਣਾ ਬੈੜ, ਇਹਦਾ ਬਈ ਹਫਤਾ ਪਿਆ ਸੂਣ ਦਾ।
ਇੱਕ ਹਫਤਾ ਹਜੇ ਸੂਣ ਦਾ ਰਹਿੰਦਾ ਹੈ।
ਹਾਂ ਹਾਂ।
ਤੇ ਦੁੱਧ ਕਿੰਨਾ ਕੁ ਪਾ ਦੂ ਤੇਰੇ ਹਿਸਾਬ?
ਦੁੱਧ ਦੇਊਗੀ ਬਾਈ 16-17 ਕਿਲੋ।
16-17 ਕਿਲੋ। ਸੂਆ ਦੂਜਾ ਸੂਆ ਆ ਗਿਆ।
ਸੂਆ ਦੂਜਾ।
ਤੇ ਲੈ ਫਿਰ ਖੋਲ ਕੇ ਤੋਰ ਦੇ ਵੀ।
ਦੂਜਾ ਸੂਆ ਆ ਗਿਆ ਤੇ ਬਾਈ ਕਹਿੰਦਾ ਵੀ 15 ਤੋਂ 16 ਕਿਲੋ ਦੁੱਧ ਪਾ ਦੂਗੀ ਆਰਾਮ ਨਾਲ, ਤੇ ਦੁੱਧ ਵੀ ਕੁਆਲਿਟੀ ਮੱਝਾਂ ਵਰਗੀ ਹੋਊਗੀ ਕਿਉਂਕਿ ਕ੍ਰੋਸ ਅੰਗ ਆ ਗਿਆ, ਨਾ ਗਰਮੀ ਮੰਨੇ ਤੇ ਚੰਗੀ ਮੱਝਾਂ ਵਰਗੀ ਵਹਿੜ ਆ, ਪੂਰੇ ਚੰਗੇ ਨਿੱਗਰ ਆ, ਪੂਰੀ ਵਜਨਦਾਰ ਤੇ ਹਜੇ ਇੱਕ ਹਫ਼ਤੇ ਦੀ ਕੱਚੀ ਆ। ਤੇ ਇਹਦੀ ਫਿਰ ਡਿਮਾਂਡ ਵੀਰੇ?
ਇਹਦੀ ਡਿਮਾਂਡ 65,000 ਰੁਪਈਆ ਬਾਈ।
65,000 ਰੁਪਈਆ।
ਹਾਂਜੀ।
ਲਓ ਵੀ ਸੋ ਵੀ ਕਰੋ ਤੋਰਾ ਤਾਰਾ ਚੈੱਕ। ਗੱਭਣ ਵਹਿੜ, ਇੱਕ ਹਫ਼ਤੇ ਦੀ ਕੱਚੀ ਬਾਈ ਕਹਿੰਦਾ ਤੇ 15 ਤੋਂ 16 ਕਿਲੋ ਦੁੱਧ ਪਾ ਦੂ ਬੜੇ ਆਰਾਮ ਨਾਲ। ਐ ਪੂਰੀ ਨਿੱਗਰ ਨਰੋਈ ਤੇ ਚੰਗੇ ਵਜਨ ਵਾਲੀ ਆ। ਡਿਮਾਂਡ ਇਹਦੀ 65,000 ਰੁਪਈਆ ਬਾਈ।
ਐ ਹਾਂ, ਮੱਲਾਂ ਵਾਂਗੂ ਤੁਰਦੀ ਹੈ ਬਾਈ।
ਤੇ ਮੱਲਾਂ ਵਾਂਗੂ ਤੁਰਦੀ ਆ, ਭਲਵਾਨਾਂ ਵਾਲਾ ਤੋਰਾ ਤੇ ਐਨ ਚੰਗੀ ਨਿੱਗਰ, ਚੰਗੀ ਲਹੂ ਜਿੰਦ ਜਾਨ ਵਾਲੀ ਆ ਤੇ 65,000 ਰੁਪਏ ਦੇ ਵਿੱਚ ਬਾਈ ਕਹਿੰਦਾ ਵੀ ਆਪਾਂ ਦੇ ਦਾਂਗੇ। ਇਦੋਂ ਅੱਗੇ ਜਿਹੜੀ ਆਪਾਂ ਤੁਹਾਨੂੰ ਵਹਿੜ ਵਿਖਾਉਣੀ ਆ, ਬਸ ਰਸ਼ੀਅਨ ਟੈਂਕੀ ਹੈ, ਪੂਰੀ ਵੱਡੀ। ਤੇ ਲਵਪ੍ਰੀਤ, ਕੀ ਡਿਟੇਲ ਹੈ ਇਹਦੀ ਵੀਰੇ?
ਇਹ ਬਾਈ ਦੂਜਾ ਸੂਆ ਜੀ।
ਦੂਜਾ ਸੂਆ।
ਹਾਂ।
ਤੇ ਦੁੱਧ ਕਿੰਨਾ ਪਾਇਆ ਇਹਨੇ ਪਿਛਲੇ ਸੂਏ?
ਇਹਨੇ ਪਿਛਲੇ ਸੂਏ ਦੁੱਧ ਬਾਈ 35.5 ਲੀਟਰ ਦਿੱਤਾ।
35.5 ਲੀਟਰ ਦੁੱਧ ਦਿੱਤਾ ਹੈ।
ਹਾਂ।
ਤੇ ਇਹ ਪਤਾ ਕਿਹੜੇ ਸੀਮਨ ਦੀ ਆਪ?
ਯਾਰ ਐਂ ਤਾਂ ਨਹੀਂ ਪਤਾ, ਡੈਡੀ ਜਾਂਦਾ ਹੁੰਦਾ ਬਸ।
ਠੀਕ ਆ। ਤੇ ਕੋਈ ਲੱਗਿਆ ਸੀਮਨ ਬਾਰੇ ਇਹਦੇ ਪਤਾ ਹੋਵੇ?
ਬਈ ਇਹ ਆਈ ਡਾਕਟਰ ਬੰਦੇ ਤੋਂ ਹੀ ਆ।
ਠੀਕ ਆ।
ਹਾਂਜੀ ਹਾਂ, ਉਹ ਆਪਾਂ ਪੁੱਛ ਕੇ ਦੱਸ ਦਾਂਗੇ ਬਾਈ।
ਪੂਰੀ ਚੰਗੀ ਵੱਡੀ ਵਹਿੜ ਆ ਸੱਜਣੋ, ਤੇ 35 36 ਕਿਲੋ ਦੁੱਧ ਤਾਂ ਫਿਰ ਐਤਕੀਂ ਵੀ ਖੁੱਲਾ ਪਾ ਦੂਗੀ, ਹਨਾ? ਤੇ ਝੋਲ ਝਾਲ ਬੜੀ ਆ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਹੈ ਨਹੀਂ।
ਹਾਂ ਬਈ ਹਾਂ, ਲਓ ਜੀ।
ਤੇ ਥਣਾਂ ਦਾ ਜਿਹੜਾ ਸਾਈਜ਼ ਆ, ਹੱਥੀ ਚਵਾਈ ਵਾਲਾ ਵੀ ਆ ਤੇ ਭਾਵੇਂ ਮਸ਼ੀਨ ਤੇ ਚੋਲੋ।
ਹਾਂ ਬਈ।
ਤੇ ਪੂਰਾ ਐਨ ਸੋਹਣਾ ਥਣ ਆ, ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰੇ ਨੁੱਕਰਾਂ ਤੇ ਥਣ ਲੱਗਿਆ ਵਾ। ਤੇ ਲਿਆ ਖੋਲ ਲਾ ਕਰਾਂ ਦੀ ਤੋਰਾ ਤਾਰਾ ਕਰਾ ਚੈੱਕ। ਪੂਰੀ ਵੱਡੀ, ਵੱਡੇ ਕੱਦ ਕਾਠ ਵਾਲੀ ਆ। ਲੈ ਚੱਲ, ਚੰਗੀ ਬਰੀਡ ਵਾਲੀ ਵਹਿੜ ਆ ਗਈ। 35 36 ਕਿਲੋ ਦੁੱਧ ਬਾਈ ਕਹਿੰਦਾ ਵੀ ਪਾ ਦੂਗੀ। ਤੇ ਤੋਰਾ ਤਾਰਾ ਕਰੋ ਚੈੱਕ ਜੀ। ਕਿੰਨਾ ਟਾਈਮ ਪਿਆ ਵੀਰੇ ਇਹਦਾ ਹਜੇ?
ਇਹਦਾ ਬਈ ਟਾਈਮ ਪਿਆ ਬੇਅੰਤ 15 ਦਿਨ।
15 ਦਿਨ ਪਏ ਆ ਹਜੇ, ਹੈ?
ਹਾਂ ਬਈ।
ਤੇ ਇਹਦੀ ਡਿਮਾਂਡ ਫਿਰ?
ਇਹਦੀ ਡਿਮਾਂਡ ਤਾਂ ਐ ਆ ਬਾਈ, ਫੋਨ ਤੇ ਹੋਊਗੀ।
ਠੀਕ ਆ, ਫੋਨ ਤੇ ਹੋਊਗੀ, ਹੈ?
ਹਾਂ ਹਾਂ।
ਕਿਉਂਕਿ ਥੋੜੀ ਉੱਚੇ ਭਾਅ ਦੀ ਵਹਿੜ ਹੈਗੀ ਤੇ ਚੰਗੇ ਦੁੱਧ ਵਾਲੀ ਆ। ਬਾਈ ਕਹਿੰਦਾ ਵੀ ਡਿਮਾਂਡ ਇਹਦੀ ਫੋਨ ਤੇ ਹੋਊਗੀ, 35 36 ਕਿਲੋ ਦੁੱਧ ਪਾ ਦੂਗੀ। ਤੇ ਜਿਹੜੇ ਭਰਾ ਦੇ ਸੱਜਣੋ ਜੱਚਦੀ ਹੋਵੇ ਤੇ ਭਰਾ ਨੂੰ ਲਾ ਲਿਓ ਲਵਪ੍ਰੀਤ ਨੂੰ ਫੋਨ।
ਸ਼ੋ ਸ਼ੋ।
ਲਵਪ੍ਰੀਤ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਚਾਰ ਆ ਗਈਆਂ ਆਪਾਂ। ਲਓ ਵੀ ਸੱਜਣੋ, ਤਿੰਨ ਵੱਛੀਆਂ ਵਿਖਾਈਆਂ ਅੱਜ ਦੀ ਵੀਡੀਓ ਦੇ ਵਿੱਚ ਤੇ ਚਾਰ ਵਿਖਾਈਆਂ ਗਾਵਾਂ। ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਜੱਚਦਾ ਹੋਵੇ ਤੇ ਤਸੱਲੀ ਨਿਰਖ ਪਰਖ ਤੁਸੀਂ ਆਪ ਕਰਨੀ ਹੈ, ਤੇ ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਜਚਿਆ ਤੇ ਗੱਲਬਾਤ ਤੁਸੀਂ ਕਰ ਲਿਓ ਜੀ। ਬਾਕੀ ਮਿਲਦੇ ਹਾਂ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।